ਨਾ ਰੱਬ ਘਸੁੰਨ ਮਾਰਦਾ ਨਾ ਰੱਬ ਲੱਤ ਮਾਰਦਾ ਜਿਵੇਂ ਰੱਬ ਮਾਰਦਾ ਤਾਂ ਮੱਤ ਮਾਰਦਾ ਇਹ ਅਕਸਰ ਹੀ ਗੱਲ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਰਾ ਕਰਦੇ ਸੀਗੇ ਅੱਜ ਪਰ ਉਹਨਾਂ ਦੀ ਮੱਤ ਮਾਰੀ ਗਈ ਮੈਂ ਗੱਲ ਕਰਨੀਆਂ ਮਾਲਮਿੰਦਰ ਮਾਲੀ ਬਾਰੇ ਜੋ ਕਿ ਤੁਹਾਨੂੰ ਪਤਾ ਹੀ ਆ ਬੱਕ ਬੱਕ ਮੁੱਦਿਆਂ ਦੇ ਪੰਜਾਬ ਦੇ ਉੱਤੇ ਗੱਲਬਾਤ ਕਰਦੇ ਰਹਿੰਦੇ ਨੇਗੇ ਵਿਸਤੱਕ ਸਾਡੇ ਉਹਨਾਂ ਨਾਲ ਜਿਹੜੇ ਵਿਚਾਰਕ ਮਤ ਭੇਦਨੇ ਉਹ ਘੱਟ ਮਿਲਦੇ ਨੇਗੇ ਪਰ ਜੋ ਵੀ ਬੰਦਾ ਗੱਲ ਪੰਜਾਬ ਦੀ ਕਰਦਾ ਤਾਂ ਸਾਨੂੰ ਹੱਕ ਮੰਗਣ ਦਾ ਜਦੋਂ ਸਰਕਾਰਾਂ ਧੱਕਾ ਕਰਦੀਆਂ ਨੇ ਜਦੋਂ ਗਲਤ ਪਰਚੇ ਪਾਉਂਦੀਆਂ ਨੇ ਤਾਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ ਦਾ ਇੱਕ ਆਈਟੀ ਐਕਟ ਦੇ ਅਧੀਨ ਉਹਨਾਂ ਤੇ ਪਰਚਾ ਪਾਇਆ ਗਿਆ ਕਿਉਂਕਿ ਉਹ ਪਿਛਲੇ ਲੰਮੇ ਸਮੇਂ ਤੋਂ ਸਰਕਾਰ ਦੇ ਜਿਹੜੇ ਗਲਤ ਨੀਤੀਆਂ ਨੇ ਉਹਦੇ ਪ੍ਰਤੀ ਆਪਣੀ ਆਵਾਜ਼ ਬੁਲੰਦ ਕਰ ਰਹੇ ਸੀ ਬੇਸਾਕ ਉਹ ਲਿਖ ਕੇ ਬੇਸਾਕ ਵਕ ਵਕ ਚੈਨਲਾਂ ਤੇ ਉਹ ਆਵਾਜ਼ ਜਿਹੜੀ 18 ਸਿੱਕਾ ਦੀ ਨੇ ਸਰਕਾਰ ਦੇ ਗਲਤ ਨੀਤੀਆਂ ਨਹੀਂ ਆ ਇਸ ਕਰਕੇ ਇਹ ਗੱਲ ਤੁਹਾਨੂੰ ਪਤਾ ਸਰਕਾਰ ਨੂੰ ਹਾਜਮ ਨਹੀਂ ਹੋਈ ਤਾਂ ਇੱਕ ਕਹਾਣੀ ਜੀ ਬਣਾ ਕੇ ਕਾਨੂੰਨ ਪਤਾ ਜਿਵੇਂ ਮੇਰੇ ਤੇ ਕਹਾਣੀ ਬਣਾਈ ਗਈ ਝੂਠੇ ਪਰਚਾ ਮੇਰੇ ਸਾਡੇ ਦੇ ਪਾ ਆ ਗਿਆ ਸੀਗਾ ਇਸ ਤਰ੍ਹਾਂ ਜਿਹੜੇ ਝੂਠੇ ਪਰਚੇ ਕਹਾਣੀ ਦੀ ਬਣਾ ਕੇ ਉਹਨਾਂ ਦੇ ਪਾ ਆ ਗਏ ਪਰਚਾ ਉਹਨੂੰ ਰੈਸਟ ਪਾ ਲਈ ਮਹਾਲੀ ਸੀਆਈ ਵੱਲੋਂ ਤੇ ਸਾਰਾ ਸਭ ਦਾ ਫਰਜ ਬਣਦਾ ਕਿ ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰੀਏ ਤੁਸੀਂ ਬੜੀ ਲੋਕਾਂ ਨੇ ਆਵਾਜ਼ ਬੁਲੰਦ ਕਰੀ ਸੀ ਸਾ ਮੇਰੇ ਦਾਸ ਦੇ ਹੱਕ ਦੇ ਵਿੱਚ ਜਿੰਨੇ ਝੂਠੇ ਪਰਚੇ ਸਰਕਾਰ ਨੇ ਪਾਏ ਸੀਗੇ ਬੇਚਾਰ ਤੁਸੀਂ ਬਾਹਰ ਕਢਾ ਕੇ ਲੈ ਕੇ ਆਂਦਾ ਸੀਗਾ ਅੱਜ ਹੱਕ ਮੰਗਦੇ ਕੋਈ ਵੀ ਬੰਦਾ ਪੰਜਾਬ ਦੀ ਗੱਲ ਕਰਦਾ ਤਾਂ ਉਹਦੇ ਹੱਕ ਦੇ ਵਿੱਚ ਆਪਾਂ ਆਵਾਜ਼ ਬੁਲੰਦ ਕਰੀਏ ਪਰ ਜਦੋਂ ਹਕੂਮਤ ਜਦੋਂ ਕੁਰਸੀਆਂ ਨਸਾ ਹੁੰਦਾ ਤਾਂ ਉਹ ਭੁੱਲ ਜਾਂਦੇ ਨੇ ਅਕਸਰ ਹੀ ਹਕੂਮਤ ਹਕੂਮਤ ਕਰਨ ਵਾਲੇ ਲੋਕ ਕਿ ਦੇਖੋ ਜੀ ਜਿੰਨਾ ਮਰਜੀ ਜ਼ੁਲਮ ਕਰੀ ਜਾਓ ਪਰ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ ਯੋਧਿਆਂ ਦੀ ਧਰਤੀ ਹੈ ਜਿੰਨਾ ਇੱਥੇ ਕੋਈ ਬੰਦਾ ਲੋਕਾਂ ਦੇ ਉੱਪਰ ਜ਼ੁਲਮ ਕਰਦਾ ਤਾਂ ਲੋਕ ਦੂਣ ਸਵਾਏ ਹੋ ਕੇ ਨਿਕਲਦੇ ਨੇਗੇ ਕਿਸੇ ਨੂੰ ਜਾਂ ਤਾਂ ਇਹ ਜਦੋਂ ਵੀ ਕੋਈ ਗੱਲ ਬੰਦਾ ਪੰਜਾਬ ਦੀ ਕਰਦਾ ਜਾਂਦਾ ਐਨਐਸਏ ਵਰਗੇ ਪਰਚੇ ਪਾ ਕੇ ਉਹਨੂੰ ਡਿਬਰੂਗੜ੍ਹ ਦੇ ਜ਼ਿਲ੍ਹੇ ਛੱਡ ਦਿੰਦੇ ਨੇ ਜਾਂ ਫਿਰ ਮਰਵਾ ਦਿੰਦੇ ਨੇਗੇ ਇਹੋ ਜਿਹਾ ਕੁਝ ਜਿਹੜਾ ਪੰਜਾਬ ਦੇ ਵਿੱਚ ੱੱਕਾ ਹੋ ਰਿਹਾ ਹੈ ਤੇ ਬਾਰੇ ੱੱੱਕਾ ਵਾਲਾ ਲੰਮਾ ਸਮਾਂ ਨਹੀਂ ਚੱਲਦਾ ਹੁੰਦਾ ਸੱਚ ਆਵੇਂ ਸੱਚ ਹੀ ਰਹਿੰਦਾ ਸਦਾ ਨਹੀਂ ਹਾਲਾਤ ਰਹਿੰਦੇ ਮਾੜੇ ਬੰਦੇ ਨੇ ਸਦਾ ਨਹੀਂ ਚੜਾਉਣੀਆਂ ਰਹਿੰਦੀਆਂ ਇਸ ਕਰਕੇ ਸਦਾ ਹੀ ਨਹੀਂ ਮੁੱਖ ਮੰਤਰੀ ਰਹਿਣਾ ਤੇ ਪਰ ਆਓ ਆਪਾਂ ਇਕੱਠੇ ਹੋ ਕੇ ਜਿਹੜਾ ਇਹ ਜਿਹੜਾ ਹਕੂਮਤ ਜੋ ਗਲਤ ਫੈਸਲੇ ਲੈ ਰਹੀ ਹੈ ਇਹਨਾਂ ਦੇ ਆਪਾਂ ਆਵਾਜ਼ ਉਰਤ ਆਵਾਜ਼ ਬੁਲੰਦ ਕਰੀਏ ਇਹ ਸਭ ਦਾ ਫਰਜ਼ ਬਣਦਾ ਕਿੰਨਾ ਕੁ ਟੰਮ ਕਿੰਨਾ ਕੁ ਨੂੰ ਜ਼ਿਲ੍ਹਾ ਸੱਟ ਲਓ ਕਿੰਨਾ ਕੁ ਨੂੰ ਮਰਵਾ ਲਓਗੇ ਬੜਾ ਲੰਮਾ ਸਮਾਂ ਚੱਲਣ ਵਾਲੀਆਂ ਕਹਾਣੀਆਂ ਨਹੀਂ ਹੈਗੀਆਂ ਆਓ ਮਾਲਵਿੰਦਰ ਮਾਲੀ ਜੀ ਦੇ ਆਪਾਂ ਹੱਕ 'ਚ ਬਾਜ਼ ਬੁਲੰਦ ਕਰੀਏ ਜਿੱਥੇ ਵੀ ਕਿਤੇ ਗੱਲ ਆਉਣ ਵਾਲੇ ਦਿਨਾਂ 'ਚ ਫੈਸਲਾ ਹੁੰਦਾ ਨੇ ਆਪਾਂ ਬਾਅਦ ਛੱਡ ਕੇ ਆਪਾਂ ਉਹਦਾ ਸਮਰਥਨ ਕਰਦੇ ਆਂ ਸਾਰੇ ਜਿੰਨੇ ਵੀ ਬੁੱਧੀਜੀਵੀ ਸਾਥੋਂ ਅਜੇ ਤਾਂ ਇੱਕ ਅਣਜਾਣ ਦੇ ਆ ਨੌਜਵਾਨ ਹੈ ਜਿੰਨੇ ਵੀ ਕੋਈ ਲੋਕ ਨੇ ਸਾਰਿਆਂ ਨੂੰ ਹੱਕ ਮੰਨਦਾ ਕਿ ਮਾਲਵਿੰਦਰ ਦੀ ਮਾਲੀ ਤੇ ਆਪਾਂ ਹੱਕ ਦੇ ਵਿੱਚ ਬਾਜ ਬੁਲੰਦ ਕਰੀਏ ਇਸ ਤਰ੍ਹਾਂ ਦੇ ਝੂਠੇ ਪਰਚੇ ਪੈਣੇ ਇਸ ਤਰ੍ਹਾਂ ਦੇ ਜਿਹੜਾ ਝੂਠਿਆ ਧਰਾਵਾ ਲੱਗਣੀਆਂ ਇਹ ਬੰਦ ਹੋਣ ਪੰਜਾਬ ਦੇ ਵਿੱਚ ਇੱਕ ਪਾਸੇ ਆਪਾਂ ਗੱਲ ਕਰਦੇ ਆਂ ਦੇਖੋ ਜੀ ਸਾਡਾ ਬੜਾ ਹੀ ਆਪਣਾ ਇੱਕ ਈਮਾਨਦਾਰ ਕਟੜ ਇਮਾਨਦਾਰ ਕੇਸਰੀਵਾਲ ਅੰਦਰ ਸਿਰਦਾ ਪਰ ਇੱਥੇ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਅੱਖਾਂ ਦੇ ਸਾਹਮਣੇ ਕਿੰਨੇ ਝੂਠੇ ਪਰਚੇ ਪਾ ਕੇ ਆ ਜੇਲ੍ਹਾਂ ਦੇ ਵਿੱਚ ਗਏ ਨੇ ਇਸ ਜਿਹੜਾ ਹੋਰੇ ੱੱੱਕੇ ਸਾਈ ਦੇ ਵਿਰੁੱਧ ਆਪਾਂ ਆਵਾਜ਼ ਬੁਲੰਦ ਕਰੀਏ ਇੱਥੇ ਤੁਹਾਡੇ ਕੋਲੇ ਪੰਜਾਬ ਦੇ ਵਿਸੱਤਾ ਉੱਥੇ ਮੋਦੀ ਸਾਰਾ ਕੁਝ ਕਰ ਰਿਹਾ ਹੈ ਇਹ ਸਾਰਾ ਕੁਝ ਤੁਹਾਨੂੰ ਪਤਾ ਹੀ ਜਾਵੇ ਕੁਝ ਹੋ ਰਿਹਾ ਆਪਾਂ ਇਕੱਠੇ ਹੋ ਕੇ ਮਾਲ ਮੇਂਦਰ ਮਾਰੇ ਜਾ ਕੇ ਆਵਾਜ਼ ਬੁਲੰਦ ਕਰੀਏ ਧੰਨਵਾਦ